ਉੱਪਰ ਜਾ ਮੇਰੇ ਸਾਲੇ ਦੀ, ਕੋਈ ਹੋਰ ਕੰਮ ਵੀ ਕਰਕੇ ਜਾ ਕੇ। ਇਹਨਾਂ ਸਰਦਾਰਨੀ ਨੇ ਆਰਡਰ ਦਿੱਤਾ ਕਿ ਤੇਰਾ ਫੋੜਾ ਹੋਇਆ ਤੇ ਦੁਖੀ ਕਰਨੇ ਨਾਲ ਰਿਸ਼ਤੇਦਾਰੀ ਕੋਈ ਆਉਂਦਾ ਟਾਈਮ ਕਿਹਦੇ ਕੋਲ ਅੱਜ ਕੱਲ੍ਹ? ਜੇ ਫੋਨ ਕਰਦੇ ਭਾਈ ਸਾਡੇ ਕੋਲ ਟਾਈਮ ਨਹੀਂ, ਸਾਡਾ ਸਰਦਾ ਨਹੀਂ। ਪਰ ਕਿਤੇ ਨਾ ਜ਼ਿਆਦਾ ਫੋੜਾ ਹੋਇਆ ਨਾ, ਦੁਖੀ ਕਰਦੇ ਭਰਾਵਾ। ਬੰਦਾ ਬਸ ਕੁਝ ਨਹੀਂ ਕਰ ਸਕਦਾ। ਭਾਂਡੇ ਧੋ ਲੈ, ਰੋਟੀਆਂ ਪਕਾ ਕੇ ਦੇ ਦੇ, ਕੁਝ ਕਰਕੇ ਦੇ ਦੇ, ਮਾਂਜਾ ਮਾਰ ਕੇ ਪੋਚੇ ਕਰ ਦੋ, ਪਰ ਜਨਾਨੀ ਤੋਂ ਕਿੱਥੇ ਕੰਮ ਹੁੰਦੇ ਨੇ? ਦੁਖੀ ਹੋ ਗਏ ਭਰਾਵਾ, ਕਰਦੇ ਆ ਕੋਈ ਜੁਗਾੜ। ਠੀਕ ਆ। ਮੇਰਾ ਕੋਈ ਪਾਈ ਜਾਂਦੇ ਕੀ ਆਏ ਤੈਨੂੰ ਆਏ ਬਾਹਰ।
ਬਣੇ।
ਉੱਬਲ ਜਾ ਹੁਣ ਮੇਰੇ ਸਾਲੇ ਦੀ ਏ, ਕੋਈ ਹੋਰ ਕੰਮ ਵੀ ਕਰ ਲਈਏ ਜਾ ਕੇ। ਇਹਨਾਂ ਸਰਦਾਰਨੀ ਨੇ ਆਰਡਰ ਦੇਤਾ, ਕਿੱਦੇ ਦਾ ਫੋੜਾ ਜਿਹਾ ਹੋਇਆ ਇਹਦੇ, ਦੁਖੀ ਕਰ ਲਏ। ਨਾ ਰਿਸ਼ਤੇਦਾਰੀ ਚੋਂ ਕੋਈ ਆਉਂਦਾ। ਟਾਈਮ ਕਿਹਦੇ ਕੋਲੇ ਅੱਜ ਕੱਲ੍ਹ? ਜੇ ਫੋਨ ਕਰਦੇ ਆ, ਭਾਈ ਸਾਡੇ ਕੋਲ ਟਾਈਮ ਨਹੀਂ, ਸਾਡਾ ਸਰਦਾ ਨਹੀਂ। ਪਰ ਕਿੱਦੇ ਦਾ ਕੁੜੀ ਦੇ ਯਾਰ ਦਾ ਫੋੜਾ ਜਿਹਾ ਹੋਇਆ ਨਾ, ਦੁਖੀ ਕਰਤੇ ਭਰਾਵਾ। ਬੰਦਾ ਬਸ ਕੁਛ ਨਹੀਂ ਕਰ ਸਕਦਾ। ਭਾਂਡੇ ਧੋ ਲੈ, ਰੋਟੀਆਂ ਪਕਾ ਕੇ ਦੇ ਦੇ, ਕਿਤੇ ਕਿਤੇ ਕੁਛ ਕਰਕੇ ਦੇ ਦੇ, ਮਾਂਜਾ ਮਾਰੀ ਚਲੋ, ਪੋਚੇ ਕਰ ਦੋ, ਪਰ ਜਨਾਨੀ ਤੋਂ ਬਗੈਰ ਕਿੱਥੇ ਕੰਮ ਹੁੰਦੇ ਨੇ? ਦੁਖੀ ਹੋ ਗਏ ਭਰਾਵਾ, ਕਰਦੇ ਆ ਕੋਈ ਜੁਗਾੜ।
ਦੋ ਮਿੰਟ ਬਾਅਦ ਵੀਡੀਓ ਬਣੀ।
ਕੀ ਕਰੀ?
ਉਹ ਚਾਹ ਵੀ ਨਾ ਨਿਕਲ ਜੇ ਕੁੜੀ ਦੇ ਖਸਮਾਂ ਦੀ। ਇੱਧਰ ਮਾਰਦਾ ਨਾ ਮਾੜਾ ਜਿਹਾ ਪੋਚਾ, ਇੱਕ ਮਿੰਟ, ਇਹਦਾ ਐ ਮਾਰ ਦਿੰਦੇ ਮੋਚਾ ਮੋਚਾ ਜਿਹਾ ਬਸ। ਆਪਾਂ ਨੇ ਕਿਹੜਾ ਕੋਈ ਇਹਦਾ ਬੁੜੀਆਂ ਹੀ ਕਰ ਸਕਦੀਆਂ, ਆਪਾਂ ਨੂੰ ਹੁੰਦਾ। ਲੈ ਭੈਣ ਦੇ ਯਾਰ, ਡਿੱਗ ਗਿਆ ਮੇਰੇ ਸਾਲੇ ਦਾ।
ਵੇ ਲਿਆ ਹੁਣ ਚਾਹ।
ਤੇ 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 ਲਿਆ ਕੇ ਤੇਰੇ ਮੂੰਹ ਤੇ ਪੁਣਦਾ, ਦੋ ਮਿੰਟ ਟਿਕ ਨਹੀਂ ਸਕਦੀ।
ਘੰਟਾ ਹੋ ਗਿਆ ਤੈਨੂੰ ਚਾਹ ਬਣਾਉਂਦੇ ਨੂੰ। ਮੈਂ ਹੁੰਦੀ ਹੁਣ ਤਾਂ ਕਾਦੀ ਚਾਹ ਬਣਾ ਕੇ ਪਿਲਾ ਦਿੰਦੀ ਮੈਂ ਤੈਨੂੰ।
ਉਹ ਮੇਰੇ ਸਾਲੇ ਦੀ ਚਾਹ ਪੂਣੀ ਕਿੱਧਰ ਗਈ? ਮੈਂ ਤਾਂ ਚਾਹ ਪੂਣੀ ਵੀ ਨਹੀਂ ਸੌਂਦੀ। ਕੀ ਹੋ ਗਿਆ? ਕਿੱਧਰ ਗਈ? ਬਾਹਰ ਉਧਰ ਧਰਿਆ ਆ। ਮੇਰੇ ਸਾਲੇ ਦਾ ਧੋਣੀ ਕਰਨੀ, ਸੌ ਕੁਛ ਕਰਨਾ ਪੈ ਗਿਆ ਕੰਜਰਖਾਨਾ। ਸਰਦਾਰਨੀ ਹੁਕਮ ਦੇ ਦਿੰਦੀ ਆ, ਚਾਹ ਬਣਾ ਦੇ, ਰੋਟੀ ਲਿਆ ਦੇ, ਆਓ ਕਰ ਦੇ, ਉਹ ਕਰ ਦੇ। ਮੇਰੇ ਸਾਲੇ ਦਾ ਇਹਦਾ ਕੁਛ ਦੁਖੇ ਨਾ, ਮੇਰੀ ਦੁਖਣ ਲੱਗ ਜੇ।
ਹੋਰ ਬਈ, ਕੀ ਹਾਲ ਆ?
ਠੀਕ ਹੈ ਬਈ।
ਕਿਵੇਂ?
ਵਧੀਆ।
ਔਖਾ ਜਿਹਾ ਹੋ ਰਿਹਾ, ਔਖਾ ਜਿਹਾ ਬਹੁਤ ਬਾਹਲੀ ਬੋਲਦਾ। ਕੀ ਹੋ ਗਿਆ?
ਉਹ ਬਾਈ ਯਾਰ, ਲੱਤ ਤੇ ਫੋੜਾ ਹੋ ਗਿਆ ਯਾਰ।
ਦੇਖਾਂ, ਮੈਨੂੰ ਦਿਖਾ ਕਿੱਥੇ ਹੋਇਆ।
ਉਹ ਤੂੰ ਵੱਡਾ ਡਾਕਟਰ ਹੈ ਯਾਰ, ਇਹ ਡਾਕਟਰਾਂ ਦਾ ਕੰਮ ਹੈ ਯਾਰ।
ਉਹ ਮੈਂ ਵੀ ਡਾਕਟਰ ਆ, ਮੈਂ ਦੇਸੀ ਦਵਾਈਆਂ ਬਥੇਰੀਆਂ ਬਣਾਉਣਾ।
ਉਹ ਤੂੰ ਦੇਸੀ ਵੈਦ ਹੋ ਗਿਆ ਭਰਾਵਾ, ਇਹ ਡਾਕਟਰ ਸਰਜਨ ਦਾ ਕੰਮ ਹੈਗਾ।
ਕਿਹੜਾ ਸਰਜਨ?
ਹੁਣ ਬੁੜੀ ਦੀ ਲੱਤ ਤੂੰ ਦੇਖੇਗਾ?
ਉਹ ਦਵਾਈ ਬਣਾ ਦੂੰ ਮੈਂ।
ਦਵਾਈ ਤਾਂ ਤੂੰ ਬੰਤੇ ਨੂੰ ਬਣਾ ਕੇ ਦਿੱਤੀ ਸੀ।
ਉਹਦੀ ਲੱਤ ਖਰਾਬ ਕਰਤੀ ਸੀ। ਅਸੀਂ ਲੱਤ ਖਰਾਬ ਕਰਾਉਣੀ ਇਹਦੀ।
ਠੀਕ, ਮੇਰੇ ਲਵੋ ਤਾਂ ਉਹ ਪੁੱਚੋ ਤੋਂ ਆਉਂਦੇ ਨੇ, ਇੰਨੇ ਗਾਹਕ ਲੱਗੇ ਹੋਏ ਨੇ।
ਅੱਛਾ, ਅਸੀਂ ਨਹੀਂ ਲੱਤ ਖਰਾਬ ਕਰਾਉਣੀ।
ਚੱਲ ਮਰਜ਼ੀ ਅਗਲੀ ਕਰ, ਭਲਾ ਕਰਨ ਦਾ ਤਾਂ ਟਾਈਮ ਹੈ ਹੀ ਨਹੀਂ ਕਿਸੇ ਦਾ ਅੱਜ ਕੱਲ੍ਹ ਹੈ।
ਤੈਂ ਸੁਣਿਆ ਸੀ ਨਾ ਬੰਤੇ ਦੀ ਲੱਤ ਖਰਾਬ ਕਰਤੀ ਸੀ?
ਹਾਂ, ਉਹ ਤਾਂ ਮੈਨੂੰ ਪਤਾ ਹੀ ਹੈਗਾ।
ਫਿਰ ਹੁਣ ਇਹ ਤਾਂ ਕਰਵਾਉਣੀ ਹੈ ਲੱਤ ਖਰਾਬ ਆ।
ਨਾ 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 ਨਾ, ਮੈਂ ਤਾਂ ਕਿਤੇ ਹੋਰ ਹੀ ਵਗ ਜੂ, ਇਹਨਾਂ ਡਾਕਟਰਾਂ ਕੋਲ ਨਹੀਂ ਮੈਂ ਜਾਂਦੀ ਹੈਗੀ।
ਇਹ ਬੈਦ ਆ ਇਹ ਇਹ ਕਹਿੰਦਾ ਉਹ ਮ- ਮੱਲਮ ਬਣਾ ਕੇ ਦੇ ਦੂੰ ਮੈਂ।
ਚੱਲ ਚਾ ਚਾ ਚਾਹ ਪਿਆ ਚੰਗਾ, ਚਾਹ ਪਿਆ, ਚਾਹ ਤਾਂ ਪਿਆ ਦੇ ਘਰੇ ਆਏ ਨੂੰ ਬੰਦੇ ਨੂੰ।
ਉਹ ਆ ਲੈ ਭਰਾਵਾ, ਚਾਹ ਪੀ ਲੈ ਮੇਰੇ ਵਾਲੀ। ਆ ਲੋ ਜੀ, ਚਾਹ ਪੀ ਲੋ। ਦੁਖੀ ਕਰ ਰੱਖਿਆ ਮੈਨੂੰ ਤਾਂ।
ਕਿਉਂ?
ਕਿਤੇ ਚਾਹ ਬਣਾ ਦੇ, ਕਿਤੇ ਰੋਟੀ ਫੜਾ ਦੇ। ਉਹ ਬੁੜੀਆਂ ਨੂੰ ਇਹ ਕੰਮ ਸੋਚਦੇ ਨੇ, ਬੰਦੇ ਨੂੰ ਨਹੀਂ।
ਨਾ ਤੈਨੂੰ ਕਾਹਦੇ ਨਾਲ ਦੁਖੀ ਕਰ ਲਿਆ ਮੈਨੇ?
ਉਹ ਦੁਖੀ ਤਾਂ ਕਰ ਰੱਖਿਆ, ਕਦੇ ਚਾਹ ਬਣਾਉਣੀ ਪੈਂਦੀ ਹੈ, ਰੋਟੀ ਬਣਾਉਣੀ ਪੈਂਦੀ ਹੈ।
ਜੇ ਤੈਨੂੰ ਦੁੱਖ ਲੱਗਿਆ ਹੁੰਦਾ ਤਾਂ ਤੈਨੂੰ ਕੀ ਪਤਾਗਾ ਮੇਰੇ ਦੁੱਖ ਦਾ? ਜੇ ਤੈਨੂੰ ਦੁੱਖ ਹੁੰਦਾ ਤਾਂ ਤੈਨੂੰ ਪਤਾ ਲੱਗਦਾ।
ਉਹ ਤੇਰੇ ਓਏ ਮੈਂ ਤਾਈਓ ਤਾਂ ਜੇ ਤੇਰੇ ਤੋਂ ਬੁੜਾ ਨਿਕਲਿਆ ਤਾਈਓ ਕਰ ਕਰਕੇ ਦੇਈ ਜਾਨਾ ਤੈਨੂੰ, ਚਾਹਾਂ ਰੋਟੀਆਂ ਖਵਾਈ ਜਾਨਾ।
ਹਾਂ, ਮੈਂ ਤਾਂ ਕਦੇ ਕੰਮ ਨਹੀਂ ਕਰੇ ਹੈਗੇ, ਇੰਨਾ ਟਾਈਮ ਹੋ ਗਿਆ।
ਉਹ ਫਿਰ ਇਹ ਤਾਂ ਸੋਨੀ ਸੌਂਦੇ ਨੇ ਰੋਟੀ ਅਹ, ਟੁੱਕ ਪਕਾਉਣਾ, ਚਾਹ ਬਣਾ- ਬਣਾਉਣੀ।
ਹੁਣ ਪਤਾ ਲੱਗਦਾ ਨਾ ਤੀਵੀਆਂ ਕੰਮ ਕਿਵੇਂ ਕਰਦੀਆਂ ਨੇਗੀਆਂ।
ਜਿਹੜੇ ਕੱਪੜੇ ਧੋਣੇ ਪੈਂਦੇ ਨੇ, ਮੈਨੂੰ ਤਾਂ ਕੱਪੜੇ ਵੀ ਨਹੀਂ ਧੋਣੇ ਆਉਂਦੇ।
ਕੋਈ ਨਾ, ਮਸ਼ੀਨ 'ਚ ਹੀ ਪਾਉਣੇ ਸੀ ਕੱਪੜੇ, ਤੈਂ ਕੀ ਹੱਥਾਂ ਨਾਲ ਮਸਲਨੇ ਦੀ?
ਉਹ ਉਹਦੇ 'ਚ ਮਸਾਲਾ ਵੱਧ ਘੱਟ ਪੈ ਜਾਂਦਾ, ਕੀ ਕਰਾਂ ਮੈਂ?
ਮਸਾਲੇ ਨੂੰ ਤਾਂ ਸਰਫ ਹੀ ਪਾਉਣਾ, ਤੈਂ ਕੀ ਲੂਣ ਮਿਰਚ ਪਾਉਣਾ ਸੀ?
ਬਾਹਲੀ ਲੜਾਈ ਹੁੰਦੀ ਹੈ ਤੁਹਾਡੀ ਤਾਂ ਹਨਾ, ਬਾਹਲੀ ਇੰਨੀ ਲੜਾਈ ਤਾਂ ਮੈਂ
ਕੀ ਕਰਾਂ ਮੈਂ ਹੁਣ ਤੇਰਾ?
ਕੀ ਕਰਾਂ? ਚੱਲ ਬਾਗ ਜਾ ਪਰੇ, ਮੇਰਾ ਦਿਮਾਗ ਨਾ ਖਾ।
ਕਿਸੇ ਦੇ ਦੇਖੀ ਨਹੀਂ, ਇੰਨੀ ਤਾਂ ਮੈਂ ਲੜਾਈ ਨਹੀਂ ਦੇਖੀ ਕਿਸੇ ਦੇ।
ਇੱਕ ਤਾਂ ਮੈਂ ਇਹ ਤੋਂ ਦੁਖੀ ਆ ਤੇ ਦੂਜਾ ਤੂੰ ਦੁਖੀ ਕਰ ਲਿਆ।
ਓਏ ਦੁਖੀ ਤਾਂ ਤੂੰ ਮੈਨੂੰ ਕੀਤਾ, ਤੂੰ ਤੂੰ ਕੀਤਾ ਆ। ਮੰਜਾ ਨਹੀਂ, ਬੈੱਡ ਨਹੀਂ ਛੱਡਦੀ ਤੂੰ।
ਮੈਨੂੰ ਤਾਂ ਤੇਰਾ ਤਾਂ ਬੁਰਾ ਹਾਲ ਹੀ ਯਾਰ ਹਨਾ, ਤੇਰਾ ਤਾਂ ਬੁਰਾ ਹਾਲ ਹੀ ਬਈ ਯਾਰ,
ਹਾਂ ਹਾਂ, ਮੈਂ ਤਾਂ ਬੈੱਡ ਤੋੜ ਦੇ ਜਾਵਾਂ।
ਮੈਂ-
ਜਮਾ ਕੰਮ ਕਰਕੇ ਰਾਜੀ ਨਹੀਂਗਾ ਵੀ ਫੇਰ ਕੀ ਮੰਨੋ ਪਏਗੀ ਜੇ ਕੰਮ ਕਰ ਲਿਆ। ਬੁੜੀਆਂ ਵੀ ਤਾਂ ਕੰਮ ਕਰਦੀਆਂ ਨੇ, ਜੇ ਘਰੇ ਕੰਮ ਕਰ ਲਿਆ ਫੇਰ ਕੀ ਫਾਹਾ ਆ ਗਿਆ।
ਉਹ ਬਸ ਤੂੰ ਸਾਡੇ ਘਰੇ ਕਲੇਸ਼ ਨਾ ਖੜਾ ਕਰ, ਪਹਿਲੀ ਸਾਡੇ ਤਾਂ ਆਪ ਚ ਉਹ ਨਹੀਂ ਹੋ ਰਹੀ।
ਤੇਰਾ ਤਾਂ ਮੈਨੂੰ ਤਾਂ ਲੱਗਦਾ ਤੇਰੇ ਪੈਂਦੀਆਂ ਪੁੰਦੀਆਂ ਵੀ ਹੋਣਗੀਆਂ ਨਾ।
ਉਧਰ ਹੋ ਜਾ।
ਓਏ ਤੂੰ ਕਿਉਂ ਦਿਮਾਗ ਖਾਦਾ? ਤੂੰ ਵਗ ਜਾ ਯਾਰ ਸਾਡੇ ਘਰੋਂ, ਤੂੰ ਚਾਹ ਪੀ ਤੇ ਤੈਨੂੰ ਸੱਦਿਆ ਕਿ ਨਹੀਂ ਸੀਗਾ?
ਚਾਹ ਤਾਂ ਚਾਹ ਤਾਂ ਪੀ ਲੈਣ ਦੇ।
ਚਾਹ ਪੀ ਕੇ ਜਾ ਯਾਰ, ਤੂੰ ਸਾਡੇ ਘਰੇ ਫਿਰ ਹੋਰ ਕਲੇਸ਼ ਖੜਾ ਕਰੀ ਜਾਂਦਾ।
ਪੂਰੇ ਪੈਂਦੀਆਂ ਪੁੰਦੀਆਂ ਪੂਰੀਆਂ ਨੇ ਨਾ, ਥਾਪੜੇ ਪੂਰੇ ਪੈਂਦੇ ਆ ਫਿਰ।
ਲਾ ਕੇ ਦਿਖਾ ਦੇ ਹੱਥ।
ਅੱਛਾ, ਲੱਤਾਂ ਹੀ ਪੈਂਦੀਆਂ ਨੇ।
ਲੱਤ ਕਿਵੇਂ ਮ- ਐ ਮਾਰੂਗੀ?
ਇਹ ਐ ਮਾਰੂ।
ਉਹ ਐ ਕਿਵੇਂ ਮਾਰੂਗੀ? ਐ ਹੱਥ ਲਾ ਕੇ ਦਿਖਾ ਦੇ, ਤੂੰ ਲਾ ਕੇ ਦਿਖਾ ਦੇ ਹੱਥ।
ਉਹ ਮੈਂ ਤਾਂ ਬਈ ਊਂ ਚੌੜ ਕਰਦੀ, ਚੱਲ ਤੇਰੇ ਨਾਲ ਕੋਈ ਗੱਲ ਨਹੀਂ ਜ਼ਿਆਦਾ।
ਉਹ ਚਾਹ ਨਹੀਂ, ਤੂੰ ਤਾਂ ਸਮਾਂ ਸਿਰ ਤੇ ਚੜਾਈ ਜਾਂਦੇ ਇਹਨੂੰ।
ਕਾਹਦਾ ਸਿਰ ਤੇ ਕਿਹੜਾ ਤਾਂ ਬਈ ਮੈਂ ਕੀ ਸਿਰ ਤੇ ਚੜਾਦਾ?
ਹੋਰ ਤਾਂ ਕਹਿੰਦਾ ਲੱਤਾਂ ਪੈਂਦੀਆਂ ਨੇ, ਕਿਤੇ ਥਾਪੜੇ ਪੈਂਦੇ।
ਕੋਈ ਨਾ ਭਾਈ, ਵਗ ਜਾ ਵਗ ਜਾ। ਇਹ ਤਾਂ ਜੇ ਕੋਈ ਸਾਡਾ ਰਿਸ਼ਤੇਦਾਰ ਆਵੇ ਐਂ ਕਰਦਾ ਹੁੰਦਾ ਇਹ ਤਾਂ।
ਤਾਂ ਹੀ ਤੇਰੇ ਰਿਸ਼ਤੇਦਾਰ ਨਹੀਂ ਉਹਦਾ ਕੋਈ।
ਸੋਡੇ ਲੈਣ ਲੱਗੀ ਰਹਿੰਦੀ ਆ ਬਾਈ।
ਸਾਡੇ ਤਾਂ ਮੇਰੇ ਲੋਕ ਤਾਂ ਗਾਹਕ ਆਉਂਦੇ ਆ ਵਾਧੂ ਆ, ਪੁੱਚੋ ਤੋਂ ਆਉਂਦੇ ਆ, ਖਿਆਲੇ ਤੋਂ ਆਉਂਦੇ ਆ।
ਕਿਹੜੇ ਗਾਹਕ ਆਉਂਦੇ ਨੇ? ਖਿਆਲੇ ਤੋਂ ਸੁੱਖੀ ਆਉਂਦਾ ਹੋਊਗਾ। ਸੁੱਖੀ ਨੂੰ ਇਹੀ ਜਿਹੀ ਦਵਾਈ ਦਿੱਤੀ, ਉਹ ਭੜਕਦਾ ਫਿਰਦਾ ਵਿਚਾਰਾ।
ਸੁੱਖੀ ਭੜਕਦਾ ਕਿਉਂ ਫਿਰਦਾ? ਉਹ ਤਾਂ ਫਿਲਮਾਂ ਬਣਾਉਂਦਾ ਫਿਰਦਾ।
ਹਾਂ, ਫਿਰ ਮੈਂ ਉਹ ਕਦੇ ਬੁੜਾ ਬਣਾ ਦਿੰਦਾ, ਇਹੀ ਜਿਹੀ ਦਵਾਈ ਦਿੱਤੀ ਉਹਨੂੰ, ਕਿਤੇ ਬੁੜਾ ਬਣਾ ਦਿੰਦਾ, ਕਿਤੇ ਕੁਛ।
ਚੱਲ ਚੰਗਾ ਭਰਾਵਾ ਹੈ,
ਚੰਗਾ, ਸਤਿ ਸ੍ਰੀ ਅਕਾਲ ਬਾਈ ਜੀ।
ਮੁੜ ਕੇ ਨਾ ਆਵਾਂਗੇ, ਨਾ ਆਵਾਂਗੇ।
ਜਾਓ, ਕੋਈ ਨਾ ਬਾਈ ਜੀ, ਕੋਈ ਨਾ, ਜਿੱਦੇ ਲੋੜ ਪਈ ਉਹਦੇ ਤੈਨੂੰ ਸੱਦ ਲਾਂਗੇ।
ਹੋਰ ਤੂੰ ਆਈ ਮੇਰੇ ਲਈ, ਮੈਂ ਤੂੰ ਤਾਂ ਚਾਹ ਵੀ ਦੁੱਧ ਪਿਆਉਂ ਦੁੱਧ।
ਉਹ ਕੋਈ ਨਾ ਬਾਈ, ਜਿੱਦੇ ਲੋੜ ਹੋਈ ਉਹਦੇ ਸੱਦ ਲਾਂਗੇ ਤੁਹਾਨੂੰ।
ਹੋਰ ਆਪਾਂ ਤਾਂ ਆ ਗਿਆ ਨਜ਼ਾਰਾ ਇਹਨਾਂ ਦੀ ਲੜਾਈ ਦਾ, ਸਵਾਦ ਹੀ ਆ ਗਿਆ। ਹੁਣ ਕਿਸੇ ਹੋਰ ਘਰ ਚੱਲਦੇ ਆਂ।
ਉਹ ਜਣਾ ਖਣਾ ਜਦ ਦਿਮਾਗ ਖਾਣ ਆ ਜਾਂਦਾ, ਕੀ ਕਰੀਏ ਇਹਨਾਂ ਲੋਕਾਂ ਦਾ? ਇੱਕ ਤਾਂ ਪਹਿਲੀ ਦੁਖੀ ਐ, ਇਹਨੇ ਦੁਖੀ ਕਰਤੇ।
ਬਸ ਕਰ, ਬਸ ਕਰ, ਕਿਸੇ ਨੂੰ ਜਰ ਵੀ ਲਿਆ ਕਰ ਜੇ ਕੋਈ ਆਉਂਦਾਗਾ ਆਪਣੇ ਘਰੇ ਪਤਾ ਲੈਣਾ।
ਇਹ ਜਾ ਉਹ ਜਰਦਾ ਤਾਂ ਮੈਂ ਬਥੇਰਾ, ਪਰ ਜਦੋਂ ਬੈ ਜਦੋਂ ਬੈ ਤਾਂ ਕਰਦੇ ਨਾ, ਐ ਉਂਗਲਾਂ ਲਾਉਂਦੇ ਨੇ, ਉਹ ਮਾੜੀਆਂ ਲੱਗਦੀਆਂ ਨੇ ਮੈਨੂੰ।
ਮੇਰੇ ਰਿਸ਼ਤੇਦਾਰ ਦਾ ਇੱਥੇ ਤਾਂ ਨਹੀਂ ਜਰੇ ਜਾਂਦੇ। ਤੈਨੂੰ ਲਾਤੀਆਂ ਹਾਂ ਉਂਗਲਾਂ ਉਹਨਾਂ ਨੇ ਤਾਂ।
ਹੂੰ, ਤੈਨੂੰ ਤਾਂ ਚੰਗੀਆਂ ਲੱਗਦੀਆਂ ਹੋਣਗੀਆਂ, ਤੈਨੂੰ ਤਾਂ ਸਵਾਦ ਆਉਂਦਾ ਹੋਊਗਾ।
ਹਾਂ ਹਾਂ, ਮੈਨੂੰ ਤਾਂ ਸਵਾਦ ਆਉਂਦਾ।
ਸਵਾਦ ਆਉਂਦਾ ਨਾ ਤੈਨੂੰ ਚਾਹ ਪਾਣੀ ਕਰ ਕਰਕੇ ਪਿਆਉਣਾ। ਹੂੰ, ਤੂੰ ਬਹਿ ਤਾਂ ਜੋਗੀ ਰਹਿ ਗਈ, ਹੋਰ ਤਾਂ ਤੇਰੇ ਤੇ ਕੋਈ ਪੱਲੇ ਹੀ ਨਹੀਂ। ਮੈਂ ਕੋਈ ਨਾ ਕਰਦਾ ਤੇਰੇ ਭਰਾ ਨੂੰ ਨਾਲ ਫ- ਗੱਲ ਫੋਨ ਤੇ ਵੀ ਇਹਨੂੰ ਲੈ ਜਾਓ ਆ ਕੇ ਯਾਰ, ਮੈਥੋਂ ਤਾਂ ਦੁਖੀ ਕਰਤਾ ਇਹਨੇ ਮੈਨੂੰ, ਨਾਲੇ ਖਾਂਦੀ ਆ ਨਾਲੇ ਪੁੱਠਾ ਬੋਲਦੀ ਆ।
ਹਾਂ ਹਾਂ, ਤੈਨੂੰ ਆਪਦਾ ਟਾਈਮ ਤਾਂ ਯਾਦ ਨਹੀਂ ਹੈਗਾ। ਜਦੋਂ ਤੇਰੇ ਪੈਰ ਤੇ ਸੱਟ ਵੱਜੀ ਸੀ ਉਦੋਂ ਕਿਹਨੇ ਸੰਭਾਲੇ ਸੀ ਤੈਨੂੰ?
ਉਹ ਕਮਾਈ ਕਰਨ ਵਾਲਾ ਤਾਂ ਮੈਂ ਹੀ ਸੀ ਫਿਰ, ਤਾਂ ਸੰਭਾਲਦੀ ਸੀ ਸੀ।
ਸੰਭਾਲਿਆ ਤੈਨੂੰ ਮੈਂ ਸੀ, ਕਮਾਈਆਂ ਚੱਲ ਤੂੰ ਕੀਤੀਆਂ ਸੀ, ਸੰਭਾਲਿਆ ਤੈਨੂੰ ਮੈਂ ਸੀ। ਤੈਨੂੰ ਬੈਠੇ ਰੋਟੀਆਂ ਦਿੰਦੀ, ਚਾਹਾਂ ਦਿੰਦੀ, ਪਾਣੀ ਦਿੰਦੀ, ਉਹ ਤਾਂ ਬੜਾ ਆਰਡਰ ਮਾਰ ਦਿੰਦੇ ਸੀਗੇ।
ਉਹਦਾ ਬੁੜੀਆਂ ਦਾ ਕੰਮ ਹੁੰਦਾ ਹੈ, ਖਾਣਾ ਦਾਣਾ ਬਣਾਉਣਾ, ਬੰਦਿਆਂ ਦਾ ਨਹੀਂ, ਬੰਦਿਆਂ ਤੋਂ ਨਹੀਂ ਬਣਦਾ ਕੁਛ।
ਹੁਣ ਤੁਸੀਂ ਔਖਾ ਹੋ ਗਏ, ਬੁੜੀਆਂ ਦੇ ਕੰਮ ਕਰਨ ਲੱਗੇ।
ਹੂੰ, ਹੋਰ ਕੀ ਕਰੀਏ? ਕੱਪੜੇ ਸਾਨੂੰ ਨਹੀਂ ਧੋਣੇ ਆਉਂਦੇ, ਪੋਚੇ ਸਾਨੂੰ ਨਹੀਂ ਲਾਉਣੇ ਆਉਂਦੇ, ਕੀ ਕਰੀਏ? ਚਾਹ ਬਣਾ ਕੇ ਦੇ ਸਕਦਾ, ਰੋਟੀਆਂ ਵਿੰਗੀਆਂ ਟੇਢੀਆਂ ਖਮਾਉਣਾ ਉਹ ਤੈਨੂੰ ਵਧੀਆ ਲੱਗਦੀਆਂ ਨੇ?
ਦੇਖ ਲੈ ਕਿਵੇਂ ਖੇਖਣ ਕਰਦਾਗਾ। ਕਿਵੇਂ ਵੀ ਆ, ਢਿੱਡ 'ਚ ਤਾਂ ਜਾਂਦੀਆਂ ਨੇ, ਆਪੀ ਗੋਲ ਮੋਲ ਹੋਈ ਜਾਣਗੀਆਂ।
ਅੱਛਾ, ਕੋਈ ਨਾ, ਮੈਂ ਕਰਦਾ ਉਹਦੇ ਨਾਲ ਗੱਲ। ਨਾਲੇ ਮੈਂ ਮੇਰੀ ਸੱਸ ਨੂੰ ਕਿਹਾ ਸੀ ਵੀ ਇਹਨੂੰ ਲੈ ਜਾਓ ਚਾਰ ਦਿਨ, ਵੀ ਇਹਦੇ ਫੋੜਾ ਹੋ ਗਿਆ, ਹੋਰ ਤਾਂ ਵੀ ਇਹਦਾ ਇਲਾਜ ਕਰਵਾ ਲਓ।
ਜਿੱਦੇ ਤੂੰ ਮਾਰਨ ਲੱਗਿਆ ਨਾ, ਉਦੋਂ ਪੁੱਛੂ ਤੈਨੂੰ ਮੈਂ।
ਕੋਈ ਨਾ, ਨਾ ਪੁੱਛੀ ਮੈਨੂੰ।
ਅੱਜ ਤਾਂ ਤੈਨੂੰ ਮੇਰਾ ਟਾਈਮ ਭੁੱਲ ਗਿਆ।
ਚੱਲੀ ਜਾਂਦਾ ਕੰਮ, ਭੈਣ ਚੋ ਸ਼ੋਅ ਤਾਂ ਪੂਰਾ ਘੈਂਟ ਚੱਲੀ ਜਾਂਦਾ ਇਹਨਾਂ ਦਾ। ਸਤਿ ਸ੍ਰੀ ਅਕਾਲ ਬਾਈ।
ਓਏ, ਹੁਣ ਦੁਬਾਰੇ ਤੂੰ ਕੀ ਲੈਣਾ ਹੈ? ਸਾਡੇ ਘਰੇ ਬਥੇਰਾ ਕਲੇਸ਼ ਪਵਾਤਾ ਤੈਂ।
ਬਾਈ, ਉਹ ਬਾਈ ਫੋਨ ਭੁੱਲ ਗਿਆ ਸੀ ਬਾਈ।
ਫੋਨ ਤੇ ਤੋਂ ਪਹਿਲਾਂ ਹੀ ਚੱਕਿਆ ਗਿਆ, ਜੇਲ੍ਹ ਚ ਪਾਇਆ ਗਿਆ, ਕਲੇਸ਼ ਪਵਾ ਕੇ ਤੁਰ ਗਿਆ ਸਾਡੇ ਘਰੇ।
ਉਹ ਕੋਈ ਨਹੀਂ, ਫੋਨ ਮੈਂ ਭੁੱਲ ਗਿਆ ਸੀ, ਕੋਈ ਨਹੀਂ।
ਭੁੱਲ ਗਿਆ ਤੂੰ ਤਾਂ ਭੁੱਲ ਗਿਆ, ਸਾਡੇ ਕਲੇਸ਼ ਪਵਾ ਗਿਆ ਨਾ।
ਮੈਂ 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 ਤਾਂ ਕੋਈ ਕਲੇਸ਼ ਪਵਾਇਆ ਨਹੀਂ, ਇਹ ਤਾਂ ਪਹਿਲਾਂ ਹੀ ਚੱਲੀ ਜਾਂਦੇ। ਮੈਂ ਇੱਥੇ ਸੁਣੀ ਮੈਂ ਮੈਂ ਖੜਾ ਮੈਂ ਇੱਥੇ ਸੁਣੀ ਜਾਂਦਾ ਸੀ ਖੜਾ।
ਓਏ ਵਗ ਜਾ, ਵਗ ਜਾ ਯਾਰ, ਮੈਥੋਂ ਡਾਂਗਾ ਖਾ ਕੇ ਜਾਵੇਂਗਾ ਤੂੰ। ਓਏ ਵਗ ਜਾ ਭਰਾਵਾ, ਡਾਂਗਾ ਖਾ ਕੇ ਜਾਵੇਂਗਾ ਮੈਥੋਂ, ਤੇਰੀ ਕਲੇਸ਼ ਪਾਏ ਨੇ ਸਾਡੇ ਘਰੇ।
ਚੰਗਾ ਹੁਣ ਇੱਥੇ ਬੈਠਾ, ਮੈਨੂੰ ਰੋਟੀ ਵੀ ਲਿਆ ਦੇ।
ਲਿਆ ਤਾਂ ਨਾ, ਕਿਉਂ ਔਖੀ ਹੋਈ ਐ? ਆ ਲੈ, ਚਟਣੀ ਬਣਾਈ ਐ ਇਹ ਮੈਂ।
ਲੱਗਦੀ ਤਾਂ ਚਿਬੜਾਂ ਦੀ ਜਿਵੇਂ।
ਇਹ ਬਣੀ ਬਤਾਊਆਂ ਦੀ ਐ।
ਫਿਰ ਤਾਈਓ ਬੀ ਵੀ ਦਿਸੀ ਜਾਂਦੇ ਨੇ, ਬਤਾਊਂ ਤਾਂ ਦਿੰਦੇ ਨੀ ਵਿੱਚ।
ਐਂ ਹੀ ਦਿਸਣਗੇ। ਆ ਆ ਦੇਖ, ਬਿੰਗੀ ਟੇਢੀ ਰੋਟੀ ਪੱਕੇਗੀ।
ਨਾ ਲੈਣੀਆਂ ਮੋਟੀਆਂ ਨਾ ਵਿੰਗੀਆਂ ਟੇਢੀਆਂ ਰੋਟੀਆਂ ਇਹ ਖਾਂਦੇ।
ਉਹ ਟਾਇਰ ਤਾਂ ਨਹੀਂ ਬਣਾਉਣਾ ਤਾਂ ਇਹਦਾ, ਨਿਗਾਉਣੀਆਂ ਤਾਂ ਅੰਦਰ ਹੀ ਨੇ।
ਚੱਲ ਚੱਲ ਖਾ ਲੂੰਗੀ।
ਤੋੜ ਤੋੜ ਰੋਟੀ ਖਾ ਲੈ।
ਚਾਚਾ।
ਕੀ ਆ ਓਏ?
ਇੱਕ ਤਾਂ ਲੜਾਕਾ ਹੀ ਬਣਾ ਮੰਗ ਕੇ ਦੇਖਣੀ ਆ। ਚਾਚਾ, ਰੋਟੀ ਲੈਣੀ ਸੀ।
ਓਏ, ਪਹਿਲੀ ਸਾਡੇ ਕੋਲੇ ਹੋਈ ਜਾਂਦਾ ਹੈ, ਕਿਹੜੀਆਂ ਰੋਟੀਆਂ?
ਕਾਹਨੂੰ ਬੋਲੀਆਂ ਨੇ ਜਵਾਕ ਨੂੰ, ਜੇ ਹੈਗੇ ਰੋਟੀਆਂ ਦੇ ਦੇ।
ਓਏ, ਉਹ ਪੂਰੀਆਂ ਪੂਰੀਆਂ ਪਕਾਈਆਂ ਸੀ ਤੇਰੇ ਵਾਸਤੇ, ਹੁਣ ਪਕਾ ਕੇ ਦੇ ਦੇਣਾ, ਹੁਣ ਪਕਾ ਕੇ ਦੇ ਦੇਣਾ ਉਹਨੂੰ ਜੇ ਕਹਿਣੀ ਹੈ।
ਬਾਦਲ ਗੁੰਨ ਸਕਦਾ ਸੀ ਆਟਾ। ਚੱਲ ਬਹਿ ਜਾ ਟਿੱਕੇ।
ਕਰੀਆਂ।
ਹਾਂ ਹਾਂ, ਆ ਜਾਓ ਘਰੀਆਂ ਜੀ।
ਹੋਰ ਸੁਣਾ, ਕਿਵੇਂ ਆ?
ਠੀਕ ਆ ਜੀ, ਵਧੀਆ।
ਹਾਂ, ਕੀ ਬਣਦਾ?
ਕੁਛ ਨਹੀਂ, ਬਸ ਮੈਂ ਤਾਂ ਫੋੜਾ ਹੋ ਰਿਹਾ ਹੈਗਾ, ਬਸ ਉਹਦੇ ਘਰੇ ਮੈਂ ਬਿਮਾਰ ਪਈ ਹੈਗੀ, ਬੈੱਡ ਤੇ ਹੀ ਪਈ ਰਹਿੰਦੀ ਹੈਗੀ, ਦੁਖਦਾ ਰਹਿੰਦਾ ਗਾ ਤੇ ਕੀ
ਹਾਂ,
ਸਾਰਾ ਸਾਰਾ ਦਿਨ ਕੰਮ ਮੈਨੂੰ ਕਰਨੇ ਪੈਂਦੇ ਨੇ।
ਕਰਾਂ।
ਫਿਰ ਮੈਂ ਤਾਂ ਇਹ ਵਿਚਾਰਾ ਦੁਖੀ ਹੁੰਦਾ ਵਾ, ਸਾਰਾ ਦਿਨ ਪੋਚੇ ਕੱਪੇ ਲਾਉਂਦਾ ਵਾ। ਠੀਕ ਆ, ਇਹ ਰੋਜ਼ ਦਾ ਕਲੇਸ਼ ਤੁਹਾਡਾ ਮਾੜਾ ਹੀ ਆ।
ਕੋਈ ਜੇ ਕੋਈ ਡਾਕਟਰ ਹੈਗਾ ਦੱਸੋ ਕੋਈ ਸਾਨੂੰ, ਅਸੀਂ ਦਵਾਈ ਬੂਟੀ ਲਿਆਈਏ ਉਹਦੇ ਤੋਂ।
ਫਿਰ ਕੁਲਵੰਤ ਡਾਕਟਰ ਦੇ ਜਾ, ਉੱਥੇ ਪੰਜ ਲੱਖ ਵਾਲਾ ਕਾਰਡ ਚੱਲਦਾ ਗਾ ਤੇਰਾ।
ਪੰਜ ਲੱਖ ਦੇ ਕਾਰਡ ਨੂੰ ਤਾਂ ਕੀ ਆ, ਮੇਰੇ ਤਾਂ ਮਾੜਾ ਜਿਹਾ ਫੋੜਾ ਹੀ ਹੋਇਆਗਾ।
ਫੇਰ ਕੀ ਹੁੰਦਾ, ਕਿਤੋਂ ਮਰਜ਼ੀ ਦਵਾਈ ਲੈ ਲੈ, ਰਾਖ ਦੀ ਚੁੰਡੀ ਨਾਲ ਵੀ ਆ ਜਾਂਦੀ ਆ ਤਾਂ।
ਕੁਲਵੰਤ ਡਾਕਟਰ ਵੈਸੇ ਸੁਣਿਆ ਤਾਂ ਮੈਂ ਬਹੁਤ ਹੈ, ਮਸ਼ਹੂਰ ਹੈ ਉਹ। ਕਾਰਡ ਉਹਦੇ ਚੱਲਦਾ ਬੀਮੇ ਵਾਲਾ, ਪੰਜ ਲੱਖ ਵਾਲਾ, ਪ੍ਰਧਾਨ ਮੰਤਰੀ ਵਾਲਾ, ਪਰ ਉਹਦੀ ਰਾਏ ਲੈਣੀ ਆਪਾਂ ਨੂੰ ਕੋਈ ਮਾੜੀ ਨਹੀਂ।
ਤੂੰ ਮੇਰਾ ਕਿਹੜਾ ਬੀਮਾ ਬਣਾਦਾ ਪੰਜ ਲੱਖ ਦਾ?
ਓਏ, ਕਾਰਡ 'ਚ ਚੜਿਆ ਹੋਇਆ ਹੈ ਤੇਰਾ ਬੀਮਾ।
ਮੈਂ ਤਾਂ ਕੋਈ ਦੇਖਿਆ ਨੀ, ਤੇਰੇ ਲਈ ਕਾਰਡ ਪਿਆ ਮੇਰਾ ਬਣੇ।
ਤੈਨੂੰ ਕਾਰਡ ਉਥੋਂ ਬਣਵਾ ਲਾਂਗੇ, ਉਹਦੀ ਨਾਲ ਦੀ ਨਾਲ ਬਣ ਜੂ ਕਾਰਡ। ਕਿਹੜਾ ਡਾਕਟਰ ਦੀ ਰਾਏ ਤਾਂ ਲਈਏ ਆਪਾਂ।
ਚੱਲ ਦੇਖ ਲਈ।
ਚੱਲ ਇਹਨੇ ਵੀ ਰਾਏ,
ਹੋਰ ਮਾ ਮਾਨਸਾ ਚ ਮਸ਼ਹੂਰ ਆ ਉਹ ਤਾਂ, ਸਾਰੇ ਚ, ਸਾਰੇ ਮਾਨਸਾ ਚ ਮਸ਼ਹੂਰ ਆ।
ਚੱਲ ਇਹਨੇ ਵਧੀਆ ਰਾਏ ਦੇਤੀ ਆਪਾਂ ਨੂੰ।
ਚੱਲ ਕੋਈ ਨਾ, ਫਿਰ ਆਪਾਂ ਕੱਲ ਨੂੰ ਜਾ ਆਵਾਂਗੇ।
ਨਹੀਂ ਤਾਂ ਲੋਕ ਲੜਾਉਣ ਵਾਲੇ ਆਉਂਦੇ ਨੇ, ਸਵਾਦ ਸਵਾਦ ਭੋਰਦੇ ਨੇ ਆ ਕੇ।
ਹਾਂ ਹਾਂ,
ਠੀਕ ਹੈ, ਉੱਥੇ ਜਾਈ ਭੈਣੇ ਕੁਲਵੰਤ ਡਾਕਟਰ ਦੇ, ਤੂੰ ਉੱਥੇ ਜਾ ਕੇ ਦਵਾਈ ਲੈ ਕੇ ਦੇਖ, ਤੈਨੂੰ ਆਰਾਮ ਆ ਜਾਊਗਾ।
ਚੱਲ ਕੋਈ ਨਾ ਭੈਣੇ, ਅਸੀਂ ਫਿਰ ਸਵੇਰੇ ਜਾ ਕੇ ਆਵਾਂਗੇ।
ਪੈਸਿਆਂ ਦਾ ਕੋਈ
ਹੁਣ ਤਾਂ ਅੱਠ ਨੂੰ ਹੋ ਗਿਆ, ਹੁਣ ਤਾਂ ਜਾਇਆ ਨਹੀਂ ਜਾਣਾ, ਸਵੇਰੇ ਜਾ ਕੇ ਆਵਾਂਗੇ ਅਸੀਂ।
ਹਾਂ, ਚੱਲ ਕਾ ਕੱਲ ਨੂੰ ਵਗ ਜੀ ਭੈਣੇ।
ਠੀਕ ਆ ਭੈਣੇ।
ਲੈ ਫਿਰ ਮੈਂ ਹੁਣ ਦਾਲ ਦੂਲ ਸਬਜ਼ੀ ਬਣਾਉਣਾ, ਨਾਲੇ ਆਟਾ ਉਟਾ ਗੁੰਨੂਗਾ, ਟਾਈਮ ਬਹੁਤ ਲੱਗ ਜੂ। ਚਲ ਫਿਰ ਹੁਣ ਕਰਦਾ ਤੇਰੇ ਵਾਸਤੇ ਲੰਗਰ ਪਾਣੀ ਤਿਆਰ।
ਲੈ ਭੈਣੇ, ਕਿੱਥੇ ਆ ਫੋੜਾ ਤੇਰਾ? ਦਿਖਾ ਮੈਨੂੰ।
ਨੀ ਕਿਹੜਾ ਫੋੜਾ ਭੈਣੇ, ਮੈਂ ਤਾਂ ਚਾਰ ਦਿਨ ਸਾਹ ਲੈਂਦੀ ਸੀਗੀ ਵੀ ਕੰਮ ਕਰੀ ਚੱਲੂ ਆਪੇ।
ਹਾਂ ਹਾਂ, ਫੋਟ ਭੈਣੇ ਤੇਰਾ ਢੰਗ ਹੀ ਵਾਲੇ ਕਰਦੀ ਆ।
ਹੋਰ ਹੋਰ ਭੈਣੇ, ਇਹ ਤਾਂ ਘਰ ਸਾਰੇ ਘਰਾਂ ਚ ਹੁੰਦਾ ਹੀ ਹੈਗਾ।
ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਅਸੀਂ ਪੀਬੀ ਇਕੱਤੀ ਐਨਬੀ ਵਾਲੇ। ਸਾਡੀ ਵੀਡੀਓ ਕਿੱਦਾਂ ਦੀ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਣਾ।
ਸਰ,
ਬਾਕੀ ਤੁਸੀਂ
ਇਹ ਸਾਡੇ ਥੋੜੇ ਜਿਹੇ ਪਖੰਡਣ ਪਣਾ ਦਿਖਾਇਆ ਇਹਨੇ ਵੀ ਜਨਾਨੀ 'ਚ ਪਖੰਡ ਕਿਵੇਂ ਹੁੰਦੇ ਨੇ, ਕਿਵੇਂ ਕਿਵੇਂ ਬੰਦੇ ਤੋਂ ਕੰਮ ਲੈਤਾ ਜਾਂਦਾ ਗਾ। ਸਾਡਾ ਲੋਕਾਂ ਨਾਲ ਮਨੋਰੰਜਨ ਕਰਨ ਦੇ ਲਈ ਇਹ ਵੀਡੀਓ ਬਣਾਈ ਹੈ।
ਤੁਸੀਂ ਬੋਲੋ।
ਇਹ ਕਿੱਦਾਂ ਲੱਗੀ ਸਾਡੀ ਵੀਡੀਓ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ। ਇਹਦੇ ਵਿੱਚ ਥੋੜਾ ਜਿਹਾ ਮੇਰਾ ਗਲਾ ਖਰਾਬ ਹੋ ਰਿਹਾ, ਅਗਲੀ ਵੀਡੀਓ ਤੱਕ ਅਸੀਂ ਗਲਾ ਸਾਡਾ ਠੀਕ ਹੋ ਜਾਊਗਾ।
ਚੈਨਲ ਜ਼ਰੂਰ ਜ਼ਰੂਰ ਸਬਸਕ੍ਰਾਈਬ ਕਰ ਲਿਓ,
ਤੇ ਚੈਨਲ ਸਾਡਾ ਜ਼ਰੂਰ
ਸਬਸਕ੍ਰਾਈਬ ਜ਼ਰੂਰ ਕਰੋ ਭਾਈ।
ਕਿਉਂਕਿ ਤੁਹਾਡੇ ਲਵੇ ਵੀਡੀਓ ਭੱਜ ਕੇ ਆਵੇ।
ਸਬਸਕ੍ਰਾਈਬ ਕਰ ਲੈਣਾ।
ਅਸੀਂ ਘੈਂਟ ਤੋਂ ਘੈਂਟ ਵੀਡੀਓ ਲੈ ਕੇ ਆਇਆ ਕਰਾਂਗੇ ਤੁਹਾਡੇ ਲਈ।
ਹਾਂ।
ਧੰਨਵਾਦ।